ਇਹਦਾ ਪ੍ਰਾਈਜ਼ ਵੀ ਪੁੱਛਾਂਗੇ ਕੀ ਕੀ ਰਹੂਗਾ।
ਜੀ, ਮੇਰਾ ਨਾਮ ਵੀਰਦਵਿੰਦਰ ਕੌਰ ਹੈ ਜੀ।
ਜੀ, ਆਪਣੀ ਕਲੈਕਸ਼ਨ ਦਿਖਾਓ ਸਾਨੂੰ ਜੀ।
ਹਾਂਜੀ, ਅੱਜ ਮੈਂ ਫੁਲਕਾਰੀ ਵਰਕ ਵਾਲੇ ਸੂਟ ਹੈ ਜੀ।
ਜੀ।
ਹਾਂਜੀ, ਬਾਗ ਤੇ ਵਰਕ ਕੀਤਾ ਹੋਇਆ ਜਿਵੇਂ।
ਜੀ।
ਹਾਂਜੀ,
ਇਹਦਾ ਜਿਹੜਾ ਫੈਬਰਿਕ ਕਿਹੜਾ ਰਹੂਗਾ ਜੀ?
ਹਾਂਜੀ, ਇਹ ਪਿਓਰ ਕਰੇਪ ਤੇ ਕੀਤਾ ਹੋਇਆ ਵਰਕ ਆਪਾਂ।
ਜੀ।
ਹਾਂਜੀ।
ਤੇ ਰੇਟ ਕੀ ਰਹੂਗਾ ਇਹਦਾ ਜੀ?
ਇਹਦਾ 3000 ਜੀ।
ਜੀ।
ਹਾਂਜੀ, ਵਿਦ ਫੈਬਰਿਕ ਤੇ ਐਮਬਰਾਇਡਰੀ ਦਾ ਪ੍ਰਾਈਸ।
ਹੋਰ? ਓਕੇ।
ਹਾਂਜੀ।
ਆਪਣੇ ਕੋਲੇ ਸਟਿਚਿੰਗ ਦਾ ਵੀ ਹੈਗਾ ਜੀ ਪ੍ਰਬੰਧ, ਜੇ ਸਟਿਚ ਕਰਵਾਉਣਾ?
ਹਾਂਜੀ, ਸਭ ਕੁਝ ਹੈ ਜੀ।
ਜੀ, ਹੋਰ ਦਿਖਾ ਦਿਓ ਜੀ।
ਆਹ ਦੇਖ ਲਓ ਜਿਵੇਂ ਇਸ ਤਰ੍ਹਾਂ।
ਹਾਂਜੀ, ਇਹਦੇ ਬਾਰੇ ਦੱਸਿਓ। ਹਾਂਜੀ।
ਹਾਂਜੀ, ਇਹ ਜਿਵੇਂ ਕਿ ਅੱਜ ਕੱਲ੍ਹ ਆਹ ਸਟਿਚਸ ਬਹੁਤ ਟ੍ਰੈਂਡ 'ਚ ਆ ਜੀ।
ਜੀ।
ਹਾਂਜੀ, ਇਹ ਅਸੀਂ ਖੁਦ ਮਸ਼ੀਨ ਤੇ ਤਿਆਰ ਕੀਤੇ ਹੋਏ ਆ ਸਾਰੇ ਸੂਟ। ਆ ਦੇਖ ਸਕਦੇ ਹੋ ਜਿਵੇਂ।
ਜੀ। ਦੇਖੋ ਜੀ, ਇਹਦਾ ਫੈਬਰਿਕ ਕੀ ਰਹੂਗਾ ਜੀ?
ਹਾਂਜੀ, ਇਹ ਤਾਂ ਬਰਬਰੀ, ਜਿਵੇਂ ਕਿ ਹੁਣ ਅੱਜ ਕੱਲ੍ਹ ਗਰਮੀ 'ਚ ਪਾਉਣ ਵਾਲਾ ਕੱਪੜਾ ਬਹੁਤ ਚੱਲ ਰਿਹਾ।
ਜੀ, ਬਾਕੀ ਹੋਰ ਵੀ ਦਿਖਾ ਦਿਓ। ਹਾਂਜੀ।
ਹਾਂਜੀ।
ਕੋਈ ਵੀ ਤੁਸੀਂ ਇਹਨਾਂ ਚੋਂ ਜਿਹੜਾ ਸੂਟ ਹੈਗਾ ਉਹ ਆਰਡਰ ਕਰ ਸਕਦੇ ਹੋ, ਹਨਾ?
ਹਾਂਜੀ, ਕੋਈ ਵੀ ਆਰਡਰ ਕਰ ਸਕਦੇ ਹੋ।
ਦੇਖੋ ਜੀ, ਇਹ ਗਲੇ ਤੇ ਵਰਕ ਹੋਇਆ, ਹਨਾ?
ਹਾਂਜੀ, ਜਿਵੇਂ ਇਹ ਵੈਡਿੰਗ ਵੀਅਰ ਹੋ ਗਏ।
ਇਹਦਾ ਕੀ ਰੇਟ ਰਹਿਣ ਵਾਲਾ ਜੀ?
ਹਾਂਜੀ।
ਇਹ 1800 ਰੁਪਏ ਦਾ ਜੀ।
ਹਾਂਜੀ, ਵਿਦ ਫੈਬਰਿਕ ਐਮਬਰਾਇਡਰੀ ਫੁੱਲ ਸੂਟ ਤੇ ਵਰਕ ਹੈ ਜੀ।
ਲਓ ਬਈ, ਬਹੁਤ ਹੀ ਬਹੁਤ ਹੀ ਜੈਨੂਅਨ ਰੇਟ ਆ, ਹਨਾ?
ਹਾਂਜੀ, ਤੁਸੀਂ ਦੇਖ ਸਕਦੇ ਹੋ, ਇਹ ਮੈਚਿੰਗ ਸੂਟ ਹੈ ਜਿਵੇਂ ਕਿ।
ਜੀ। ਜੀ।
ਹਾਂਜੀ।
ਇਹ ਵੀ ਦੇਖੋ ਨਾ, ਬਹੁਤ ਸੋਹਣੀ ਕਢਾਈ ਹੋਈ ਆ।
ਹਾਂਜੀ, ਇਹ ਕੰਟਰਾਸਟ ਵਾਲੇ ਸੂਟ ਨੇ ਜਿਵੇਂ।
ਤੇ ਬਾਕੀ ਜੇ ਕਿਸੇ ਨੇ ਆਪਣੀ ਪਸੰਦ ਦੇ ਮੁਤਾਬਕ ਕੋਈ ਸੂਟ ਕਸਟਮਾਈਜ਼ ਕਰਵਾਉਣਾ, ਉਹ ਵੀ ਹੋ ਜਾਂਦਾ
ਹਾਂਜੀ, ਆਪਦੇ ਅਕੋਰਡਿੰਗ ਕਰਵਾ ਸਕਦੇ ਆ। ਅਸੀਂ ਖੁਦ ਡਿਜ਼ਾਈਨ ਤਿਆਰ ਕਰਵਾ ਲੈਂਦੇ ਆ ਜੀ, ਜਿਵੇਂ ਕਿ ਆਪਦੇ ਪਸੰਦ ਦੇ ਕੋਈ ਵੀ ਕਰਵਾਉਣਾ ਚਾਹੁੰਦੇ ਆ, ਉਸੇ ਤਰ੍ਹਾਂ ਆਪਾਂ ਕੋਈ ਵੀ ਡਿਜ਼ਾਈਨ ਰੈਡੀ ਕਰ ਦਿੰਦੇ।
ਜੀ। ਅੱਜ ਕੱਲ੍ਹ ਜਿੱਦਾਂ ਫੁਲਕਾਰੀ ਸੂਟਾਂ ਦਾ ਬੜਾ ਟ੍ਰੈਂਡ ਹੈ ਜੀ, ਉਹਦੇ 'ਚ ਵੀ ਕੋਈ ਹੈਗਾ ਆਰਟੀਕਲ ਆਪਣੇ ਕੋਲੇ?
ਹਾਂਜੀ। ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਇਸ ਤਰ੍ਹਾਂ।
ਅੱਛਾ ਜੀ, ਇਹ ਹੋ ਗਿਆ ਹਨਾ ਜਿੱਦਾਂ, ਤੇ ਇੱਧਰ ਬਾਗ ਵੀ ਕੱਢਿਆ ਹੋਇਆ ਜੀ।
ਹਾਂਜੀ, ਇਸ ਤਰ੍ਹਾਂ ਹੈਗੇ ਆ, ਹਾਂਜੀ। ਆ ਜਿਵੇਂ, ਹਾਂਜੀ, ਵਾਲੇ ਹੋ ਗਏ।
ਲਓ ਜੀ, ਦੇਖੋ ਹਨਾ, ਬਹੁਤ ਸੋਹਣਾ ਵਰਕ ਹੋਇਆ। ਇਹਦਾ ਕੀ ਪ੍ਰਾਈਸ ਹੈ ਜੀ?
ਇਹਨਾਂ ਦਾ 12,000 ਜੀ।
12,000 ਰੁਪਏ ਦਾ।
ਹਾਂਜੀ, ਟੋਟਲ।
ਦਿਖਾਇਓ ਜੀ, ਥੋੜਾ ਖੋਲ ਕੇ ਦਿਖਾਇਓ ਇਹਨੂੰ। ਬਹੁਤ ਸੋਹਣਾ ਬਾਗ ਕੱਢਿਆ ਹੋਇਆ ਜੀ।
ਆ ਫੜੋ,
ਲਓ ਜੀ, ਦੇਖੋ,
ਆ ਦੇਖ।
ਦੇਖੋ ਜੀ, ਬਹੁਤ ਸੋਹਣਾ ਕੰਮ ਹੋਇਆ
ਹਾਂ, ਅੱਜ ਜਿਵੇਂ ਅਸੀਂ ਸੀਨਰੀਆਂ ਵੀ ਖੁਦ ਰੈਡੀ ਕੀਤੇ ਹੋਏ ਆ ਜੀ। ਇਹ ਵੀ ਮਸ਼ੀਨ ਵਰਕ ਕੀਤਾ ਹੋਇਆ।
ਜੀ।
ਜਿਵੇਂ ਆ ਹੈਂਡਮੇਡ ਚੀਜ਼ਾਂ ਅਸੀਂ ਖੁਦ ਬਣਾਈਆਂ ਹੋਈਆਂ ਨੇ।
ਠੀਕ ਹੈ ਜੀ, ਆਹ ਦੇਖ ਲਓ ਤੁਸੀਂ ਕੱਚ ਦੀਆਂ ਬੋਤਲਾਂ ਤੇ ਹਨਾ ਬਹੁਤ ਸੋਹਣੀ ਕਲਾਕਾਰੀ ਹੋਈ ਆ
ਹਾਂਜੀ। ਹਾਂਜੀ, ਜਿਵੇਂ ਬੋਤਲ ਡੈਕੋਰੇਟ। ਹਾਂਜੀ, ਇਹ ਸਭ ਕੁਝ ਹੈਂਡਮੇਡ ਹੈ ਜੀ, ਜੋ ਵੀ ਅਸੀਂ ਬਣਾਇਆ।
ਜੀ। ਇਹ ਸਾਰੀਆਂ ਬੋਤਲ ਹੈਂਡਮੇਡ ਨੇ। ਕਿਸੇ ਨੂੰ ਤੁਸੀਂ ਗਿਫਟ ਦੇਣਾ ਚਾਹੁੰਦੇ ਹੋ ਤਾਂ ਇਹ ਤੁਸੀਂ ਇਹਨਾਂ ਤੋਂ ਆਰਡਰ ਕਰਵਾ ਸਕਦੇ ਹੋ।
ਵੀਰੇ, 2 ਮਿੰਟ ਰੁਕ ਜਾਓ ਪਲੀਜ਼।
ਹੱਥੀਂ ਬਣੇ ਹੋਏ ਛਿੱਕੂ ਨੇ, ਦੇਖੋ ਨਾ, ਬਹੁਤ ਸੋਹਣਾ ਵਰਕ ਆ ਭੈਣ ਹੋਰਾਂ ਦਾ। ਤੇ ਆਪਣਾ ਇੰਸਟਾਗ੍ਰਾਮ ਤੇ ਅਕਾਊਂਟ ਹੈਗਾ ਜੀ, ਕੀ ਨਾਮ
ਹਾਂਜੀ, ਫੁਲਕਾਰੀ ਥ੍ਰੈਡਸ ਦੇ ਨਾਮ ਤੇ ਇੱਕ ਸਿੱਧੂ ਬੁਟੀਕ ਦੇ ਨਾਮ ਤੇ।
ਜੀ?
ਹਾਂਜੀ।
ਤਾਂ ਦੋਸਤੋ, ਭੈਣ ਹੋਰਾਂ ਨੂੰ ਜ਼ਰੂਰ ਇੱਕ ਵਾਰ ਕੰਟੈਕਟ ਕਰਿਓ। ਇਹਨਾਂ ਨੂੰ ਤੁਸੀਂ ਕੁਝ ਵੀ ਆਰਡਰ ਕਰ ਸਕਦੇ ਹੋ। ਤੁਹਾਨੂੰ ਘਰ ਬੈਠਿਆਂ ਨੂੰ ਜਿਹੜਾ ਵੀ ਸਮਾਨ ਆਰਡਰ ਕਰੋਗੇ, ਬਹੁਤ ਹੀ ਘੱਟ ਦਿਨਾਂ ਦੇ ਵਿੱਚ।